ਲਓ ਜੀ, ਜੋ ਕੋਈ ਰਾਮਪੁਰਾ ਫੂਲ ਵਿਖੇ ਪੁਲ ਦਾ ਕੰਮ ਚੱਲ ਰਿਹਾ ਸੀ 2-2.5 ਸਾਲਾਂ ਤੋਂ ਜੀ, ਉਹ ਚੱਲ ਪਿਆ ਜੀ ਪੁਲ। ਹੁਣ ਪੁਲ ਦਾ ਸਫਾਈ ਦਾ ਕੰਮ ਚੱਲੀ ਜਾਂਦਾ ਜੀ। ਪੁਲ ਲਗਭਗ ਚੱਲ ਪਿਆ ਜੀ ਰਾਹਗੀਰਾਂ ਵਾਸਤੇ। ਜਿਹਨੇ ਟੀ ਪੁਆਇੰਟ 'ਤੇ ਜਾਣਾ ਸੀ, ਉਹਨੂੰ ਵੀ ਸੌਖਾ ਹੋ ਗਿਆ ਜੀ। ਟੀ ਪੁਆਇੰਟ ਤੋਂ ਜੀ ਮਹਾਰਾਜ ਵਾਲੀ ਸਾਈਡ, ਯਾਨੀ ਕਿ ਸੂਏ ਦੇ ਪੁਲ 'ਤੇ ਆਉਣਾ ਸੀਗਾ, ਉਹਨੂੰ ਵੀ ਸੌਖਾ ਹੋ ਗਿਆ। ਪੁਲ ਥੋੜ੍ਹਾ ਜਿਹਾ ਲੰਬਾ ਜੀ, ਜੋ ਬੱਸ ਸਟੈਂਡ ਵਾਲੀ ਸਾਈਡ ਹੈ, ਥੋੜ੍ਹਾ ਜਿਹਾ ਉਹ ਲੰਬਾ ਜੀ, ਸਾਰਾ ਸ਼ਹਿਰ ਲੰਘ ਕੇ ਉਤਾਰਿਆ ਗਿਆ ਜੀ ਇਹ। ਹੁਣ ਡਰਨ ਦੀ ਲੋੜ ਨਹੀਂ ਜੀ, ਜਿਹਨੇ ਬੱਸ ਸਟੈਂਡ ਸਾਈਡ ਜਾਣਾ ਜੀ, ਪੁਲ ਉੱਪਰ ਦੀ ਜਾ ਸਕਦਾ। ਪੁਲ ਚੱਲ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਪੁਲ ਥੋੜ੍ਹਾ ਜਿਹਾ ਲੰਬਾ ਜੀ, ਸਾਰਾ ਸ਼ਹਿਰ ਲੰਘ ਕੇ ਉਤਾਰਿਆ ਜੀ ਪੁਲ ਇਹ। ਲਗਭਗ ਬੱਸ ਸਟੈਂਡ ਦੇ ਰੇਲਵੇ ਸਟੇਸ਼ਨ ਦੇ ਕੋਲੇ ਵਗ ਗਿਆ ਜੀ ਪੁਲ ਉੱਪਰਲੀ ਸਾਈਡ। ਪੁਲ ਦਾ ਕੰਮ ਚੱਲ ਪਿਆ ਜੀ, ਸਫਾਈਆਂ ਹੋ ਗਈਆਂ ਜੀ ਪੁਲ ਦੀਆਂ। ਲੰਘਣ ਵਾਲਿਆਂ ਵਾਸਤੇ ਜੀ ਪੁਲ ਚਾਲੂ ਹੋ ਗਿਆ ਜੀ। ਰਾਮਪੁਰਾ ਫੂਲ ਅੰਦਰਲੇ ਫਾਟਕਾਂ 'ਤੇ ਜੋ ਪੁਲ ਬਣਿਆ ਸੀ, ਉਹ ਚੱਲ ਪਿਆ ਜੀ। ਹੁਣ ਡਰਨ ਦੀ ਲੋੜ ਨਹੀਂ ਆਸੇ ਪਾਸੇ ਪਿੰਡ ਵਾਲਿਆਂ ਨੂੰ। ਧੰਨਵਾਦ ਜੀ।